ਇੱਥੇ ਪਿਆ ਕੀ ਅ, ਮਸਲਾ ਹੈਗਾ ਜੀ?
ਚੱਕਰ ਕੋਈ ਨਹੀਂ, ਮੈਂ ਉੱਥੋਂ ਅੱਠ ਤਰੀਕ ਨੂੰ ਇੱਥੇ ਆਇਆ ਵਾਂ ਤੇ ਜਦੋਂ ਮੈਂ ਘਰੇ ਆ ਕੇ ਤੇ ਦੇਖਿਆ ਲੋਕ ਲੱਗੇ ਸੀਗੇ। ਜਿਹੜੇ ਇੱਥੇ ਸਾਡੇ ਰਿਸ਼ਤੇਦਾਰ ਸੀ ਗਾਂਹ ਦੀ ਗਾਂਹ, ਉਹ ਇੱਥੇ ਬੈਠੇ ਰਹਿੰਦੇ ਸੀ, ਅੱਗੇ ਅੱਗੇ ਛੱਡ ਕੇ ਚਾਬੀਆਂ ਦੇ ਕੇ ਗਏ ਸੀ ਸੰਭਾਲਣ ਵਾਸਤੇ। ਫਿਰ ਉਹਨਾਂ ਨੂੰ ਕੋਠੀ ਖੇਤ ਪਾ ਕੇ ਦਿੱਤੀ ਗਈ ਆ ਇੱਕ, ਉੱਥੇ ਸਾਰੇ ਜਾਣੇ ਉੱਥੇ ਰਹਿੰਦੇ, ਰਿਹਾਇਸ਼ ਉਹਨਾਂ ਦੀ ਉੱਥੇ ਸੀ। ਮੈਂ ਇੱਥੋਂ ਜਾ ਕੇ ਉਹਨਾਂ ਕੋਲੋਂ ਇੱਕ ਮੁੰਡੇ ਨੂੰ ਪਹਿਲਾਂ ਭੇਜਿਆ ਚਾਬੀਆਂ ਲੈਣ ਵਾਸਤੇ, ਉਹ ਕਹਿੰਦੇ ਵੀ ਚਾਬੀਆਂ ਉਹਨੂੰ ਕਹੇ ਆਪ ਲੈ ਜੇ। ਜਦੋਂ ਮੈਂ ਘਰੇ ਜਾ ਕੇ ਚਾਬੀਆਂ ਮੰਗੀਆਂ, ਕਹਿੰਦੇ ਸਾਡਾ ਕਬਜ਼ਾ, ਅਸੀਂ ਚਾਬੀਆਂ ਨਹੀਂ ਦੇਣੀਆਂ।
ਜੀ
ਸਾਨੂੰ ਉੱਨੀ ਸੌ ਨੜਿਨਵੇਂ, ਵੀਹ ਬਾਈ ਸਾਲ ਹੋ ਗਏ।
ਬਾਈ ਸਾਲ ਹੋ ਗਏ ਤੇ ਬਾਈ ਸਾਲ ਤੋਂ ਇਹ ਇਹ ਰਹਿ ਰਹੇ ਤੁਹਾਡੇ?
ਹਾਂਜੀ, ਅਸੀਂ ਇਹ ਉਦੋਂ ਪਹਿਲਾਂ ਦੇ ਸਾਡੇ ਨਾਲ ਹੀ ਰਹਿੰਦੇ ਸੀ, ਨਿੱਕੇ ਨਿੱਕੇ ਹੋ ਗਏ ਇੱਥੇ ਰਹਿੰਦਾ ਰਿਹਾ ਨਾਲ।
ਇਕੱਠੇ ਰਹਿੰਦੇ ਸੀ ਪਹਿਲਾਂ?
ਹਾਂਜੀ, ਇਕੱਠੇ ਹੀ ਰਹਿੰਦੇ ਹੁੰਦੇ ਸੀਗੇ।
ਤੇ ਇਹਨਾਂ ਨੂੰ ਤੁਸੀਂ ਇਹ ਕੋਠੀ ਜਿਹੜੀ ਹੈਗੀ ਹੈ ਵੈਸੇ ਹੀ ਦਿੱਤੀ ਸੀ ਜਾਂ ਕੋਈ ਰਜਿਸਟਰੀ ਕਰਾਈ ਜਾਂ ਕੋਈ ਵਸੀਅਤਨਾਮਾ?
ਨਾ ਜੀ ਨਾ, ਕੁਛ ਨਹੀਂ ਅਸੀਂ ਕਰਾਇਆ ਗਾ। ਅਸੀਂ ਤਾਂ ਸਿਰਫ ਸਾਡੇ ਨਾਲ ਰਹਿੰਦੇ ਹੁੰਦੇ ਪਲੀ ਗਏ ਤੇ ਅਸੀਂ ਤਾਂ ਨਾ ਕੋਠੀ ਦਾ ਰੈਂਟ ਨਾ ਕੋਈ ਕੋਈ ਅਸੀਂ ਆਪਦੇ ਕੋਲੋਂ ਇਹਨੂੰ ਦੁੱਧ ਦਾਣੇ ਸਾਰਾ ਕੁਛ ਆਪਦੇ ਕੋਲੋਂ ਦਿੰਦੇ, ਖਰਚਾ ਦਿੰਦੇ ਸੀ ਅਸੀਂ।
ਉਹਨਾਂ ਦਾ ਕਹਿਣਾ ਵੀ ਸਾਨੂੰ ਵਸੀਅਤ ਕੀਤੀ ਸੀ ਉਹਨਾਂ ਦੀ ਮਾਸੀ ਦੀ ਨਾਨੀ ਨੇ ਤੇ ਅ, ਸਾਨੂੰ ਰਜਿਸਟਰੀ ਸਾਡੇ ਕੋਲ, ਸਾਰਾ ਕੁਝ ਸਾਡੇ ਕੋਲ ਹੈਗਾ।
ਨਹੀਂ, ਉਹ ਸਾਰਾ ਕੁਝ ਝੂਠਾ ਕਰਾਇਆ। ਉਹ ਅੱਸੀ ਸਾਲ ਦੀ ਬਜ਼ੁਰਗ ਸੀਗੀ, ਉਹਨੂੰ ਹੁਣ ਕੁਛ ਨਹੀਂ ਪਤਾ ਸੀਗਾ ਕੀ ਹੋ ਰਿਹਾ ਕੀ ਨਹੀਂ ਹੈ। ਉਹਦਾ ਕੰਨਾਂ ਤੋਂ ਵੀ ਉਹ ਬਾਹਲਾ ਸੁਣਦਾ ਸੁਣਦਾ ਨਹੀਂ ਸੀ ਹੁੰਦਾ ਸੀਗਾ, ਉੱਚਾ ਬਹੁਤ ਸੁਣਦਾ ਸੀਗਾ।
ਤੇ ਤੁਸੀਂ ਇੰਡੀਆ ਅੱਠ ਤਰੀਕ ਨੂੰ ਆਏ ਸੀਗੇ,
ਲਾਸਟ ਲਾਸਟ ਈਅਰ 'ਚ ਮੈਂ ਇੱਥੇ ਫੇਰ ਗਿਆ, ਹੋ ਕੇ ਗਿਆ ਦੋ ਮਹੀਨੇ ਲਾ ਕੇ।
ਇੱਥੇ ਘਰ 'ਚ ਹੀ ਰਹੇ ਸੀ।
ਹਾਂਜੀ, ਇਸ ਘਰ ਦੇ ਵਿੱਚ ਸਾਰਾ ਸਮਾਨ ਵਿੱਚ ਪਿਆ, ਮੈਂ ਇੱਥੇ ਦੱਸ ਸਕਦਾ ਤੁਹਾਨੂੰ,
ਤੇ ਹੁਣ ਅੱਜ ਅੱਜ ਜਿਹੜਾ ਤੁਹਾਨੂੰ ਫੋਰਸ ਬੁਲਾਉਣੀ ਪਈ ਹੈ, ਅੱਜ ਕੀ ਅ, ਮਸਲਾ ਹੋਇਆ?
ਕਿਉਂਕਿ ਉਹ ਚਾਬੀਆਂ ਨਹੀਂ ਘਰ ਦੀਆਂ ਮੈਨੂੰ ਵੜਨ ਦਿੰਦੇ। ਚਾਰ ਦੇ ਤਿੰਨ ਦਿਨ ਹੋ ਗਏ ਮੈਨੂੰ ਬਾਹਰ ਤੁਰਿਆ ਫਿਰਦਾ, ਕਿਸੇ ਹੋਰ ਘਰੇ ਘਰ ਪੈਣਾ, ਕਿਤੇ ਉਸ ਘਰੇ ਪੈਣਾ। ਤੇ ਮੈਂ ਕੋਠੀ ਦੇ ਆਪਦੀਆਂ ਚਾਬੀਆਂ ਲੈਣ ਚਾਹੁੰਦਾ, ਉਹਨਾਂ ਨੂੰ ਘਰੋਂ ਬਾਹਰ ਕੱਢਿਆ। ਬਸ ਮੈਨੂੰ ਹੋਰ ਕੁਛ
ਤੁਹਾਨੂੰ ਹੁਣ ਤੁਹਾਡੀ ਕੋਠੀ 'ਚ ਵੜਨ ਲਈ ਕਿਹੜੇ ਕਿਹੜੇ ਅਧਿਕਾਰੀ ਆਏ ਆ?
ਸਾਰਾ ਜੀ ਆ ਜੋ ਵੀ ਪੁਲਿਸ ਆ, ਜੋ ਸਾਰੇ ਉੱਚੇ ਅਹੁਦਿਆਂ ਤੇ ਲੱਗੇ, ਸਾਰੇ ਇੱਥੇ ਆ ਮੌਜੂਦ ਆ ਗਏ ਆ।
ਇਹ ਜਗ੍ਹਾ ਕਿਹਦੇ ਨਾਂ ਸੀਗੀ?
ਇਹ ਪਹਿਲਾਂ ਜਗ੍ਹਾ ਮੇਰੇ ਡੈਡੀ ਦੇ ਨਾਂ ਸੀ, ਪਹਿਲਾਂ ਦਾਦੇ ਪੜਦਾਦਿਆਂ ਦੇ ਨਾਂ ਸੀਗੀ ਪਹਿਲਾਂ।
ਇਸ ਤੋਂ ਬਾਅਦ
ਹਾਂਜੀ, ਇੱਥੇ ਚੁਆਰਾ ਪਾਇਆ ਹੁੰਦਾ ਸੀ ਪਹਿਲਾਂ, ਫਿਰ ਉਹ ਢਾਹ ਕੇ ਦਾਦਾ ਪੜ, ਫਿਰ ਚਾਰਾਂ ਭਰਾਵਾਂ ਨੇ ਵੰਡ ਵੰਡਾਇਆ ਕਰ ਲਿਆ ਸੀ ਪਿਓ ਡੈਡੀ ਹੁਣੀਆਂ ਨੇ। ਉਹ ਫਿਰ ਮੇਰੇ ਡੈਡੀ ਦੇ ਨਾਂ ਤੇ ਕਰਤਾ, ਇੱਧਰਲੇ ਪਾਸੇ ਅਸੀਂ ਘਰ ਪਾ ਲਿਆ। ਫਿਰ ਨਕਸ਼ਾ ਮੇਰੇ ਪਾਸੇ ਹੋਇਆ, ਮੇਰੇ ਨਾਂ ਤੇ ਹੋਇਆ ਵਾ, ਕਿਉਂਕਿ ਡੈਡੀ ਬਜ਼ੁਰਗ ਸੀ, ਉਹਨਾਂ ਅੰਗੂਠਾ ਲਾਤਾ, ਉਹ ਕਹਿੰਦੇ ਤੂੰ ਆਪਦੇ ਨਾਂ ਤੇ ਕਰਾ ਲਾ।
ਤੇ ਬਿਮਾਰ ਰਹਿੰਦੇ ਸੀ ਉਹ। ਤੇ ਮੁੜ ਕੇ ਆ ਬਿਜਲੀ ਦਾ ਬਿੱਲ ਵੀ ਮੈਂ ਤਾਰਦਾ, ਪ੍ਰਾਪਰਟੀ ਟੈਕਸ ਵੀ ਮੈਂ ਤਾਰਿਆ ਇਸ ਘਰ ਦਾ। ਕੋਈ ਨਹੀਂ ਰਹਿ ਰਿਹਾ ਸੀਗਾ ਜੀ, ਖਾਲੀ ਸੀ ਇਹ ਜਦੋਂ ਮੈਂ ਗਿਆ ਵਾਂ। ਆ ਹੁਣ ਜਦੋਂ ਮੈਂ ਇੱਥੇ ਆਇਆ ਉਦੋਂ ਖਾਲੀ
ਉਹ ਕੌਣ
ਨਹੀਂ, ਤੁਸੀਂ
ਪਈ ਸੀ।
ਲੋਕ ਨੇ ਜਿਹੜੇ ਤੁਹਾਨੂੰ ਅੰਦਰ ਨਹੀਂ ਵੜਨ ਦੇ ਰਹੇ?
ਕਿਹਾ ਨਾ ਮੇਨਟੇਨ ਮੇਨਟੇਨ ਵਾਸਤੇ ਇੱਥੇ ਦਿੱਤਾ ਬਿਠਾਇਆ ਹੋਇਆ ਸੀ।
ਹਾਂਜੀ, ਇਕਬਾਲ ਸਿੰਘ ਇੱਥੇ ਰਹਿੰਦਾ, ਉਹਦੀ ਫੈਮਿਲੀ ਰਹਿੰਦੀ, ਚਾਰ ਜਣੇ ਸੀਗੇ।
ਤੁਹਾਡੇ ਕੀ ਰਿਸ਼ਤਾ ਹੈ ਇਕਬਾਲ ਸਿੰਘ?
ਸਾਡੀ ਕੋਈ ਉਹਨਾਂ ਨੇ ਵਾਲੀ ਰਿਸ਼ਤੇ, ਮਾਂ ਦੀ ਰਿਸ਼ਤੇਦਾਰੀ ਸੀ ਉਹਨਾਂ ਨੇ ਖਾਸ।
ਤੁਹਾਡੀ ਮਦਰ ਦੀ ਉਹਨਾਂ ਦੇ ਨਾਲ ਰਿਸ਼ਤੇਦਾਰੀ।
ਹਾਂਜੀ ਹਾਂਜੀ ਹਾਂਜੀ, ਗਾਂਹ ਦੀ ਗਾਂਹ ਰਿਸ਼ਤੇਦਾਰੀ ਸੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੰਗ ਇਹੀ ਕਰਦੇ ਹਾਂ, ਕੋਠੀ ਵਿਹਲੀ ਕਰਾਈ ਜਾਵੇ, ਮੈਨੂੰ ਅੰਦਰ ਵਾੜਿਆ ਜਾਵੇ, ਹੋਰ ਸਾਨੂੰ ਕੋਈ ਨਹੀਂ।
ਮਹਾਰਾਜ ਦੇਖੋ ਜੀ, ਇਲਜ਼ਾਮ ਇਹ ਸਾਰੇ ਝੂਠੇ ਆ। ਮੈਂ ਇੱਥੇ ਉੱਨੀ ਸੌ ਅਠਾਨਵੇਂ ਦਾ ਆਪਦੇ ਬੱਚੇ ਲੈ ਕੇ ਇਸ ਪਰਿਵਾਰ ਦੇ ਵਿੱਚ ਰਹਿ ਰਿਹਾ, ਇਸ ਪਰਿਵਾਰ ਦੇ ਵਿੱਚ ਰਹਿ ਰਿਹਾ। ਜਿਹੜੀ ਮੇਰੀ ਇਹ ਨਾਨੀ ਸੀਗੀ, ਮੇਰੀ ਮੰਮੀ ਦੀ ਸਕੀ ਮਾਸੀ, ਮੇਰੇ ਆਪਦਾ ਮਾਮਾ ਨਾਨੀ ਹੈ ਨਹੀਂ ਸੀ, ਠੀਕ ਹੈ। ਇਹ ਨਾਨਕੀ ਛੱਕ ਕੇ ਹੀ ਮੈਂ ਗਿਆ ਸੀ ਮੇਰੇ ਮਾਮਾ, ਠੀਕ ਆ। ਉਸ ਤੋਂ ਬਾਅਦ ਜਿਹੜੀ ਮੇਰੀ ਨਾਨੀ ਆ, ਇਹਨੇ ਨਾਨੀ ਨੇ ਮੇਰੀ ਨੇ ਪੱਕੇ ਤੌਰ 'ਤੇ ਮੈਨੂੰ ਇੱਥੇ ਲੈ ਆਂਦਾ। ਅਤੇ ਹਾਂਜੀ, ਉਹਦੀ ਜਸਵਿੰਦਰ ਕੌਰ ਨਾਨੀ ਸੀ ਮੇਰੇ ਨਾਲ।
ਕੌਣ ਲੋਕ ਹੈ ਜੀ ਉਹ? ਕੀ ਨਾਮ ਕੀ ਉਹਨਾਂ ਦੇ, ਤੁਹਾਡੇ ਕੀ ਲੱਗਦੇ? ਨਹੀਂ ਨਹੀਂ, ਜਿਹੜੇ ਤੇ ਤੁਹਾਡੇ ਇਲਜ਼ਾਮ ਨੇ, ਕੀ ਲ- ਉਹਨਾਂ ਦਾ ਕੀ ਨਾਮ ਹੈ ਜੀ?
ਉਹਨਾਂ ਉਹਨਾਂ ਦੇ ਬੇਟੇ ਆ ਜਿਹੜੇ ਇਹ ਗੁਰਚਰਨ ਸਿੰਘ, ਉਹ ਲਾ ਲਏ ਆ ਇਲਜ਼ਾਮ ਜੀ।
ਕੀ ਲੱਗਦੇ ਕੀ ਹੈ ਤੁਹਾਡੇ ਜੀ ਉਹ?
ਮਾਮਾ ਜੀ ਲੱਗਦੇ ਆ।
ਮਾਮਾ ਹੀ ਲੱਗਦੇ ਆ।
ਹਾਂਜੀ ਹਾਂਜੀ।
ਹੁਣ ਮਸਲਾ ਕੀ ਹੈ ਜੀ, ਤੁਹਾਡੀ ਕੋਠੀ ਤੇ ਕਿਉਂ ਇਲਜ਼ਾਮ ਲਗਾਇਆ ਰਿਹਾ ਤੁਹਾਡੇ?
ਕੋਠੀ ਦਾ ਇਲਜ਼ਾਮ ਇਹ ਰਿਹਾ ਜੀ, ਦੋ ਹਜ਼ਾਰ ਜਦੋਂ ਮੈਨੂੰ ਇਹਨਾਂ ਨੇ ਰੱਖਿਆ ਲਿਆ ਕੇ ਅਠਾਨਵੇਂ ਦੇ ਵਿੱਚ, ਉਸ ਤੋਂ ਬਾਅਦ ਅਸੀਂ ਇਸ ਘਰ ਦੇ ਵਿੱਚ ਰਹਿ ਰਹੇ ਹਾਂ। ਜਦੋਂ ਇਹ ਬਾਹਰ ਚਲੇ ਗਏ, ਮੈਂ ਵੀ ਫਿਰ ਇੱਥੇ ਰਹਿ ਰਿਹਾ। ਉਸ ਟਾਈਮ ਤੋਂ ਹੀ ਮੇਰੇ ਨਿੱਕੇ ਨਿੱਕੇ ਬੱਚੇ ਇਸੇ ਇੱਥੇ ਹੀ ਪੜ੍ਹੇ ਆ ਦੇਸ ਸਮੂਲ ਸਕੂਲ 'ਚ। ਇੱਥੋਂ ਦੇ ਸਰਟੀਫਿਕੇਟ ਆ, ਇੱਥੋਂ ਦੀਆਂ ਸਾਰੇ ਜੋ ਆਧਾਰ ਕਾਰਡ, ਪੈਨ ਕਾਰਡ ਵਗੈਰਾ, ਜੋ ਵੋਟਰ ਕਾਰਡ ਆ ਮੇਰੀ ਇਸ ਜਗ੍ਹਾ ਦੀ ਆ ਇਹ, ਅਤੇ ਜੇ ਜਿਹੜੀ ਮੇਰੀ ਬੈਂਕ ਕਾਪੀਆਂ ਉਹ ਵੀ ਇੱਥੋਂ ਦੀਆਂ। ਜਿਹੜੀ ਮੇਰੀ ਦੂਜੀ ਆਪਣੀ ਬਾਅਦ ਦੇ ਵਿੱਚ ਨਾਨੀ ਨੇ ਦੋ ਹਜ਼ਾਰ ਦਸ ਦੇ ਵਿੱਚ ਮੈਨੂੰ ਇਹ ਮਕਾਨ ਮੈਨੂੰ ਦੇਤਾ ਸੀਗਾ, ਜਿਹੜਾ ਬਲਜੀਤ ਸਿੰਘ ਆ ਨਗਰ ਨਿਗਮ ਦੇ ਵਿੱਚ ਲੱਗਾ ਸੀਗਾ, ਉਹ ਇਹਨਾਂ ਦਾ ਦੂਜਾ ਆਪਣਾ ਮਾਮੇ ਦਾ ਤਾਏ ਦਾ ਪੁੱਤ ਆ ਜੀ, ਮੇਰੀ ਨਾਨੀ ਦੇ, ਠੀਕ ਆ, ਜੇਠ ਦਾ ਪੁੱਤ ਆ ਜੀ ਉਹ। ਹਾਂਜੀ, ਉਹ ਉਹਨਾਂ ਨੂੰ ਕਹਿੰਦੇ ਵੀ ਇੱਥੇ ਜਦੋਂ ਆਏ ਉਹਨਾਂ ਨੂੰ ਮਿਲਣ, ਇਹ ਉਹਨੂੰ ਕਹਿੰਦੇ ਵੀ ਬਲਜੀਤ ਤੂੰ ਲੱਗੀ ਹੈਗੀ ਇੱਥੇ ਆਪਣੇ ਕਮੇਟੀ ਘਰ, ਮੈਂ ਆਪਦੇ ਮੁੰਡਿਆਂ ਨਾਲ ਰਾਏ ਕਰ ਲਈ ਸਾਰਿਆਂ ਨਾਲ, ਤਿੰਨਾਂ ਨਾਲ, ਰਣਜੀਤ ਨਾਲ, ਜਸਵੀਰ ਨਾਲ ਅਤੇ ਗੁਰਚਰਨ ਨਾਲ, ਅਤੇ ਤੂੰ ਜਿਹੜੀ ਇਹਦੇ ਨਾਲ ਕੋਠੀ ਆ ਜਿਹੜੀ ਇਹਦੇ ਨਾਂ ਕਰਵਾ ਦੇ, ਠੀਕ ਆ, ਤੂੰ ਕਮੇਟੀ ਘਰ ਲੱਗਾ। ਉਹ ਕਹਿੰਦਾ ਠੀਕ ਆ ਮਾਸੀ ਕਰਵਾ ਦਿੰਦੇ ਹਾਂ। ਚਲੋ ਉਹਨਾਂ ਨੇ ਮੇਰੇ ਨਾਂ ਉਹ ਉਦੋਂ ਕਰਵਾਤੀ, ਉਹਨਾਂ ਨੇ ਉਹਨਾਂ ਰਾਹੀਂ ਹੋ ਗਈ ਆ। ਉਸ ਤੋਂ ਬਾਅਦ ਜਦੋਂ ਬਾਅਦ ਦੇ ਵਿੱਚ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਗੁਰਚਰਨ ਆ ਅਤੇ ਰਣਜੀਤ ਆ, ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਉਹਦੀ ਵਾਈਫ ਨੇ ਇਹ ਮਾਤਾ ਨੂੰ ਅਤੇ ਸਾਡੀ ਇਹ ਮਾਸੀ ਸੀ ਜਿਹੜੀ ਉੱਧਰ ਲੜ ਪਏ, ਕੁੱਟਮਾਰ ਕੀਤੀ। ਉਹ ਉੱਥੋਂ ਦੁਖੀ ਹੋ ਕੇ ਜਦੋਂ ਇੱਧਰ ਆਈਆਂ ਦੋ ਹਜ਼ਾਰ ਉੱਨੀ ਦੀ ਜਨਵਰੀ ਨੂੰ, ਅਤੇ ਉਹ ਆ ਕੇ ਮੈਨੂੰ ਸਾਰੀ ਹੱਡ ਬੀਤੀ ਦਿੱਤੀ। ਉਹ ਕਹਿੰਦੀ ਵੀ ਇਕਬਾਲ ਤੈਨੂੰ ਇਹ ਇਹਨਾਂ ਨੇ ਘਰੇ ਨਹੀਂ ਰਹਿਣ ਦੇਣਾ। ਉਹ ਮੈਨੂੰ ਕਹਿੰਦੀਆਂ ਸੀਗੀਆਂ ਵੀ ਉਹਨੂੰ ਘਰੋਂ ਉਠਾ ਦੇ ਅਤੇ ਭਜਾ ਦੇ। ਮੈਂ ਕਿਹਾ ਵੀ ਮੈਂ ਉਹਨੂੰ ਦੇ ਬੈਠੀ ਕੋਠੀ, ਮੈਂ ਤਾਂ ਦੇਤੀ, ਉਹ ਜਵਾਕ ਕਿੱਧਰ ਲੈ ਕੇ ਜਾਵੇ, ਬਾਕੀ ਜਾਇਦਾਦ ਜ਼ਮੀਨ ਜਿਹੜੀ ਉਹ ਤੁਹਾਡੀ ਆ ਤਿੰਨਾਂ ਦੀ। ਅਤੇ ਉਸ ਤੋਂ ਬਾਅਦ ਜੀ ਉਹ ਜਦੋਂ ਇੱਥੇ ਉੱਨੀ 'ਚ ਆਈ ਆ, ਮੈਨੂੰ ਵਸੀਅਤ ਕਰਾ ਕੇ ਗਈ।
ਮੇਰੇ ਨਾਲ ਜਾ ਕੇ।
ਵਸੀਅਤ ਤੁਹਾਡੇ ਨਾਮ ਤੇ ਹੈ?
ਵਸੀਅਤ ਮੇਰੇ ਨਾਂ ਜੀ ਕਚਹਿਰੀ ਦੇ ਵਿੱਚ ਰਜਿਸਟਰਡ ਆ, ਉਹ ਮੇਰੇ ਨਾਂ ਕਰਵਾ ਕੇ ਗਈ ਆ ਵੀ ਕੱਲ੍ਹ ਨੂੰ ਮੇਰੀ ਮਰੀ ਤੋਂ ਬਾਅਦ ਤੇਰੇ ਨਾਲ ਉਹ ਝਮੇਲਾ ਨਾ ਵੱਡਾ ਪਾਉਣ।
ਹੁਣ ਕੋਠੀ ਤੁਹਾਡੇ ਨਾਮ ਬੋਲਦੀ ਪਈ ਹੈ?
ਹੁਣ ਕੋਠੀ ਮੇਰੇ ਨਾਂ ਜਿਹੜੀ ਟੀ ਐਸ ਵਨ ਆ, ਉਹ ਮੇਰੇ ਨਾਂ ਨਿਕਲਿਆ ਵਾ। ਉਸ ਤੋਂ ਬਾਅਦ ਜੀ ਮੈਂ ਜਿਹੜੇ ਵਸੀਅਤ ਆ ਉਹ ਮੇਰੇ ਕੋਲੇ ਆ ਰਜਿਸਟਰਡ।
ਤੇ ਹੁਣ ਉਹ ਕੀ ਕਹਿੰਦੇ ਕੀ ਹੈ ਜੀ ਇੱਥੇ ਆ ਕੇ?
ਉਹ ਕਹਿੰਦੇ ਜੀ ਜਿਹੜਾ ਜਿਹੜੇ ਬੰਦੇ ਨੇ ਬਲਜੀਤ ਨੇ ਕਰਵਾਈ ਸੀ, ਉਸ ਤੋਂ ਬਾਅਦ ਮੇਰੇ ਤੇ ਉਲਟ ਹੋ ਗਿਆ, ਮੁੜ ਕੇ ਉਹਨਾਂ ਨੇ ਉਹਨਾਂ ਨੂੰ ਦੂਜੇ ਪਾਸੇ ਲਾ ਲਿਆ ਉਹਨੇ ਗੁਰਚਰਨ ਸਿੰਘ ਨੂੰ ਉਹਨੂੰ। ਪਰ ਜਦੋਂ ਮਾਤਾ ਦੀ ਆਪਣੀ ਜਨਵਰੀ ਫਰਵਰੀ ਦੇ ਵਿੱਚ ਡੈਥ ਹੋਈ ਆ ਅਠਾਰਾਂ ਤਰੀਕ ਨੂੰ, ਉਹ ਇਸ ਦਿਨ ਡੈਥ ਹੋਈ ਨੂੰ ਮਰੀ ਪਈ ਨੂੰ ਛੱਡ ਕੇ ਇੰਡੀਆ ਆ ਗਿਆ। ਬਲਜੀਤ ਨੇ ਕਿਹਾ ਵੀ ਤੂੰ ਫਟਾਫਟ ਇੱਥੇ ਆ ਜਾ, ਵੀ ਜਿਹੜੀ ਕੋਠੀ ਦੇ ਟੈਕਸ ਤੇਰੇ ਨਾਂ ਭਰਾ ਦੇਣਾ, ਤੇਰਾ ਨਕਸ਼ਾ ਭਰਾ ਪਾਸ ਕਰਾ ਦੇਣਾ। ਉਹਨੇ ਜੋ ਸਾਰਾ ਕੀਤਾ ਉਸੇ ਨੇ ਕੀਤਾ ਜੀ। ਤੇ ਉਦੋਂ ਬਾਅਦ ਮਾਤਾ ਦੀ ਜਿਹੜੀ ਸੰਸਕਾਰ ਵੀ ਬਾਅਦ ਚ ਉੱਧਰ ਹੋਇਆ। ਇਹ ਇਨਸਾਫ ਕਹਿੰਦੇ ਆ ਵੀ ਇੱਥੇ ਅਸੀਂ ਪੱਚੀ ਤੀਹ ਸਾਲ ਦੇ ਰਹਿ ਰਹੇ ਆ, ਮੇਰੇ ਬੱਚੇ ਛੋਟੇ ਛੋਟੇ, ਤੇ ਅਸੀਂ ਇਸ ਘਰ ਦੇ ਵਿੱਚ ਦੂਜਾ ਬੱਚੇ ਪਲੇ ਆ, ਜੰਮੇ ਪਲੇ ਆ, ਤੇ ਸਾਨੂੰ ਇਹ ਜਿਹੜੀ ਮਾਤਾ ਜਗ੍ਹਾ ਦੇ ਕੇ ਗਈ ਆ ਵੀ ਇੱਥੇ ਸਾਨੂੰ ਹੁਣ ਰਹਿਣ ਦੇਣ। ਉਹ ਐਨ ਆਰ I ਆਪਦੇ ਜਾਣੀ ਐਨ ਆਰ I ਦੇ ਪਾ ਕੇ ਤੇ ਸਾਨੂੰ ਡਰਾ ਧਮਕਾ ਕੇ ਕੋਠੀ ਚੋਂ ਬਾਹਰ ਕੱਢਣਾ ਚਾਹੁੰਦੇ ਆ। ਜਿਹੜਾ ਗੁਰਚਰਨ ਸਿੰਘ ਕੱਲਾ ਰੌਲਾ ਪਾ ਰਿਹਾ, ਇਹ ਕਹਿੰਦਾ ਵੀ ਕੋਠੀ ਮੇਰੀ ਆ।
ਬਾਹਰਲਾ ਬੰਦਾ ਤਾਂ ਕੋਈ ਨਹੀਂ?
ਨਹੀਂ, ਬਾਹਰਲੇ ਬੰਦੇ ਜਿਹੜੇ ਨਾਲ ਲੱਗ ਗਏ ਆ, ਬਲਜੀਤ ਸਿੰਘ ਆ, ਠੀਕ ਆ, ਤੇ ਆਪਣਾ ਇਹ ਹੈਗਾ ਆਪਣਾ ਗੁਰਸੇਵਕ ਸਿੰਘ ਆ, ਬਲਵਿੰਦਰ ਸਿੰਘ ਆ, ਉਹ ਤਿੰਨ ਜਾਣੇ ਆ, ਜਗਰੂਪ ਸਿੰਘ ਆ, ਫਿਰ ਇੱਕ ਬੰਟੀ ਆ, ਉਹਦੇ ਨਾਲ ਅਣਪਛਾਤੇ ਬੰਦੇ ਪੰਜ ਸੱਤ ਆ। ਉਹ ਸਾਡੇ ਕੈਮਰੇ ਦੇ ਵਿੱਚ ਰਿਕਾਰਡ ਵੀ ਆ ਉਹਨਾਂ ਦੀਆਂ ਫੋਟੋਆਂ। ਪਰਸੋਂ ਇਹਨਾਂ ਨੇ ਪਹਿਲੇ ਦਿਨ ਆ ਕੇ ਮੇਰੇ ਗਲਮੇ ਨੂੰ ਹੱਥ ਪਾ ਕੇ ਧੱਕੇ ਮਾਰੇ ਆ।
ਕੀ ਹੋਇਆ ਉਹਦੇ ਬਾਅਦ?
ਗੁਰਚਰਨ ਸਿੰਘ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਆ, ਮੇਰੇ ਘਰ ਵਾਲੀ ਨਾਲ ਕੀਤੀ ਆ ਗੇਟ ਦੇ ਵਿੱਚ।
ਜੀ। ਹੂੰ।
ਉਸ ਤੋਂ ਬਾਅਦ ਜਦੋਂ ਦੂਜਾ ਦਿਨ ਹੋਇਆ ਜੀ, ਇਹਨਾਂ ਨੇ ਇਹ ਜਦੋਂ ਥਾਣੇ ਚਲੇ ਗਏ, ਕਹਿੰਦੇ ਅਸੀਂ ਤੇਰੇ ਤੇ ਦਰਖਾਸਤ ਦਿੰਨੇ ਆ। ਅਸੀਂ ਵੀ ਕਿਹਾ ਚਾਹੇ ਅਸੀਂ ਆਉਂਦੇ ਆ, ਸਾਨੂੰ ਇਹ ਪੈ ਗਈ ਅੱਗੋਂ, ਚੱਲ ਅਸੀਂ ਇੱਕ ਇੱਕ ਸੌ ਬਾਰਾਂ ਤੇ ਆਨਲਾਈਨ ਕੰਪਲੇਂਟ ਪਾਤੀ ਆ, ਉਹਦੀ ਪੁਲਿਸ ਵੀ ਆਈ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਉਸ ਤੋਂ ਬਾਅਦ ਇਹ ਐਸ ਐਚ ਓ ਕੋਲੇ ਜਾ ਕੇ ਇਹ ਆਪਦੀ ਕੰਪਲੇਂਟ ਲਿਖਾਇਆ ਆ। ਫਿਰ ਇਹਨਾਂ ਨੇ ਹਾਂ ਜੀ ਆ ਕੇ ਤੇ ਇੱਥੇ ਆਪਦਾ ਇਹ ਕਹਿੰਦੇ ਵੀ ਸਾਨੂੰ ਐਨ ਆਰ I ਅਸੀਂ ਘਰੇ ਨਹੀਂ ਵੜਨ ਦਿੰਦੇ। ਆਹੀ ਗੱਲ ਆਹੀ ਬਾਤ ਆ ਜੀ। ਇਹ ਡਰਾਉਂਦੇ ਧਮਕਾਉਂਦੇ ਆ, ਕਬਜ਼ਾ ਸਾਡਾ ਜੀ ਉਦੋਂ ਤੋਂ ਹੀ।
ਕਬਜ਼ਾ ਤੁਹਾਡਾ ਹੀ ਆ?
ਅਸੀਂ ਹੁਣ ਵੀ ਦੇਖ ਲਓ ਅੰਦਰ ਖੋਲ ਬਾਰ ਕੇ ਸਮਾਨ ਪਿਆ, ਹਾਂਜੀ, ਜੋ ਸਭ ਹੈ, ਤੇ ਸਾਡੇ ਬੈੱਡ ਬਿਸਤਰੇ ਸਭ ਪਏ ਆ ਜੀ।
ਹਾਂਜੀ, ਇਹ ਸਾਨੂੰ ਕਹਿੰਦੇ ਸਾਨੂੰ ਘਰੋਂ ਕੱਢਣਾ, ਸਾਨੂੰ ਇੱਥੇ ਰਹਿਣ ਨਹੀਂ ਦੇਣਾ। ਅਸੀਂ ਪੱਚੀ ਸਾਲ ਤੋਂ ਇੱਥੇ ਰਹਿ ਰਹੇ ਹਾਂ। ਸਾਡੀ ਨਾਨੀ ਸਾਨੂੰ ਵਸੀਅਤ ਕਰਾ ਕੇ ਗਈ ਸੀਗੀ, ਸਾਰਾ ਕੁਝ ਸਾਨੂੰ ਦੇ ਕੇ ਗਈ ਸੀ। ਉਹ ਕਹਿੰਦੀ ਮੇਰੇ ਮਰਨ ਤੋਂ ਬਾਅਦ ਇਹਨਾਂ ਤੁਹਾਨੂੰ ਰਹਿਣ ਨਹੀਂ ਦੇਣਾ ਇੱਥੇ।
ਇਹ ਕੌਣ ਲੋਕ ਹੈ?
ਹਾਂਜੀ, ਇਹ ਗੁਰਚਰਨ ਸਿੰਘ ਆ, ਬਲਜੀਤ ਸਿੰਘ ਆ, ਬਲਵਿੰਦਰ ਸਿੰਘ ਆ, ਗੁਰਸੇਵਕ ਸਿੰਘ ਆ, ਜਗਰੂਪ ਸਿੰਘ ਆ ਤੇ ਇੱਕ ਬੰਟੀ ਆ। ਉਹਦੇ ਬੰਟੀ ਦੇ ਨਾਲ ਅਣਪਛਾਤੇ ਪੰਜ ਸੱਤ ਬੰਦੇ ਲਿਆਇਆ ਸੀਗਾ। ਸਾਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਧੱਕਾ ਮੁੱਕੀ ਕੀਤਾ।
ਧੱਕਾ ਮੁੱਕੀ ਕੀਤਾ ਸਾਡੇ ਨਾਲ।
ਤੇ ਤੁਸੀਂ ਪੁਲਿਸ ਕੰ ਪੁਲਿਸ ਕੰਪਲੇਂਟ ਕੀਤੀ?
ਪਹਿਲੇ ਪਹਿਲੇ ਹਾਂ, ਪੁਲਿਸ ਕੰਪਲੇਂਟ ਵੀ ਕੀਤੀ ਆ। ਪਹਿਲੇ ਦਿਨ ਹੀ ਇਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਕੀਤਾ। ਕੱਲ੍ਹ ਫੇਰ ਇਹਨਾਂ ਨੇ ਆ ਕੇ ਸਾਡੇ ਬਾਰ 'ਚ ਬਹੁਤ ਕੁਛ ਕੀਤਾ, ਸਾਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕੀਤੀ ਆ।
ਨਹੀਂ, ਪੁਲਿਸ ਕੰਪਲੇਂਟ ਕੀਤੀ, ਕੋਈ ਕਾਰਵਾਈ ਕੀਤੀ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਈਗੀ ਸਾਡੀ।
ਦੁਬਾਰਾ ਤੁਸੀਂ ਪੁਲਿਸ ਕੋਲੇ ਗਏ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਈਗੀ ਸਾਡੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਇੱਥੇ ਹੀ ਰਹਿਣਾ ਚਾਹੁੰਦੇ ਹਾਂ। ਪੱਚੀ ਸਾਲ ਤੋਂ ਅਸੀਂ ਇੱਥੇ ਰਹਿ ਰਹੇ ਹਾਂ। ਜਿੱਥੋਂ ਮਰਜ਼ੀ ਪੁੱਛਿਆ ਜਾਵੇ, ਪੱਚੀ ਸਾਲ ਤੋਂ ਅਸੀਂ ਇਸੇ ਘਰ ਦੇ ਪ੍ਰੂਫ ਸਾਰੇ ਸਾਡੇ ਕੋਲੇ ਆ। ਆਧਾਰ ਕਾਰਡ, ਪੈਨ ਕਾਰਡ, ਸਭ ਪ੍ਰੂਫ ਸਾਡੇ ਕੋਲੇ ਆ।
ਇਹ ਜਿਹੜੀ ਵਸੀਅਤਨਾਮਾ ਤੁਹਾਡੇ ਨਾਨੀ ਕਰਾ ਕੇ ਗਏ ਤੁਹਾਡੇ ਨਾਲ?
ਹਾਂਜੀ, ਨਾਨੀ ਜੀ ਕਰਾ ਕੇ ਗਏ ਸਾਨੂੰ।
ਇਹ ਮਕਾਨ ਉਹਨਾਂ ਦਾ ਸੀ, ਨਾਨੀ ਦਾ?
ਹਾਂਜੀ, ਨਾਨੀ ਦਾ ਸੀਗਾ।
ਕਬਜ਼ੇ ਦਾ ਗੱਲ ਇਹ ਆ, ਇਹਨਾਂ ਦਾ ਦੋਹਤਾ ਹੀ ਹੈਗਾ ਵਾ, ਰਿਸ਼ਤੇਦਾਰ ਆ। ਇਹਨਾਂ ਦੇ ਦੱਸਣ ਮੁਤਾਬਕ ਉਹਨੂੰ ਪਹਿਲਾਂ ਇਹਨਾਂ ਨੇ ਕੋਠੀ ਇੱਕ ਸਾਈਡ ਤੇ ਬਣਾ ਕੇ ਦੇਤੀ ਆ, ਪਰ ਜਿਹੜੀ ਇਹਨਾਂ ਦੀ ਆਪਣੀ ਜੱਦੀ ਕੋਠੀ ਸੀਗੀ ਉਹਦੇ ਤੇ ਉਹ ਉਹਦੇ ਕੋਲ ਹੀ ਚਾਬੀਆਂ ਸੀਗਾ, ਦੇਖ ਰੇਖ ਉਹੀ ਕਰਦਾ ਸੀਗਾ। ਹੁਣ ਇਹ ਬਾਹਰੋਂ ਆਇਆ, ਪਰ ਉਹਨੇ ਆਪਦਾ ਜਿੰਦਾ ਲਾ ਕੇ ਲੋਕ ਲਾ ਲਿਆ, ਇਹਨਾਂ ਨੂੰ ਉਹਦੇ 'ਚ ਵੜਨ ਨਹੀਂ ਦੇ ਰਿਹਾ। ਹੁਣ ਅੱਜ ਤਹਿਸੀਲਦਾਰ ਵੀ ਆਏ ਆ ਮੌਕੇ ਤੇ, ਜਿਹੜੀ ਇਹਨਾਂ ਨੂੰ ਸਵੇਰੇ ਦੋਵੇਂ ਪਾਰਟੀਆਂ ਨੂੰ ਉੱਥੇ ਮੌਕੇ ਤੇ ਬੁਲਾਇਆ, ਜਿਹੜੀ ਅਗਲੀ ਕਾਰਵਾਈ ਆ ਇਹ ਉਦੋਂ ਬਾਅਦ ਅਮਲ 'ਚ ਲਿਆਂਦੀ ਜਾਊਗੀ।
ਸਰ, ਉਹਨਾਂ ਦਾ ਕਹਿਣਾ ਹੈਗਾ ਕਿ ਮੇਰੇ ਕੋਲ ਜਿਹੜੀ ਹੈਗੀ ਇਸ ਕੋਠੀ ਦੀ ਰਜਿਸਟਰੀ ਹੈਗੀ ਹੈ, ਮੇਰੀ ਨਾਨੀ ਨੇ ਮੈਨੂੰ ਵਸੀਅਤ ਵਗੈਰਾ ਕਰਕੇ ਦਿੱਤੀ ਸੀ।
ਉਹ ਇਹ ਸਾਰਾ ਮਾਲ ਮਹਿਕਮਾ ਦੇਖੂਗਾ ਕੱਲ੍ਹ ਨੂੰ।